ਜਿਹੋ ਜਿਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਹਨ, ਸਾਨੂੰ ਡਰਨਾ ਵੀ ਚਾਹੀਦਾ ਹੈ ਤੇ ਸੋਚਣਾ ਵੀ ਚਾਹੀਦਾ ਹੈ। ਇਸੇ ਨਾਲ ਸੰਬੰਧਿਤ ਇੱਕ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਜਿਸ ਨੇ ਆਪਣੀ ਪਤਨੀ ਨਾਲ ਸਾਢੇ ਤਿੰਨ ਮਹੀਨੇ ਪਹਿਲਾਂ ਵਿਆਹ ਕਰਾਇਆ ਸੀ, ਉਹਨਾਂ ਨੇ ਕੋਰਟ ਮੈਰਿਜ ਕਰਵਾਈ ਸੀ। ਉਸ ਵਿਅਕਤੀ ਦਾ ਨਾਮ ਸੁਨੀਲ ਕੁਮਾਰ ਦੱਸਿਆ ਜਾ ਰਿਹਾ ਹੈ। ਵਿਆਹ ਤੋਂ ਬਾਅਦ ਸੁਨੀਲ ਨੇ ਆਪਣੀ ਪਤਨੀ ਉੱਤੇ ਲੱਖਾਂ ਰੁਪਏ ਲਾਏ, ਉਸ ਨੂੰ ਇੰਗਲੈਂਡ ਭੇਜਿਆ। ਇੰਗਲੈਂਡ ਜਾਣ ਤੋਂ ਬਾਅਦ ਉਸ ਦੀ ਪਤਨੀ ਨੇ ਸੁਨੀਲ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ। ਇਸ ਤੋਂ ਬਾਅਦ ਸੁਨੀਲ ਨੇ ਇਸ ਤੋਂ ਬਾਅਦ ਸੁਨੀਲ ਪਰੇਸ਼ਾਨ ਰਹਿਣ ਲੱਗ ਪਿਆ। ਜਦੋਂ ਉਸ ਦੀ ਗੱਲ ਉਸ ਦੀ ਪਤਨੀ ਨਾਲ ਨਹੀਂ ਹੋਈ ਇੰਗਲੈਂਡ ਜਾਣ ਤੋਂ ਬਾਅਦ, ਤਾਂ ਸੁਨੀਲ ਇੰਨੀ ਪਰੇਸ਼ਾਨੀ ਵਿੱਚ ਆ ਗਿਆ, ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਿਆ ਤੇ ਉਸਨੇ ਸਤਲੁਜ ਦਰਿਆ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਦੇਖੋ ਜੀ, ਪਹਿਲਾਂ ਇਹੋ ਜਿਹੀਆਂ ਬੇਈਮਾਨੀਆਂ ਤੇ ਠੱਗੀਆਂ ਅਸੀਂ ਪਹਿਲਾਂ ਵਪਾਰਾਂ ਦੇ ਵਿੱਚ ਹੀ ਦੇਖਦੇ ਸਨ, ਪਰ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਵੀ ਅਸੀਂ ਬੇਈਮਾਨੀਆਂ ਤੇ ਠੱਗੀਆਂ ਅੱਜ ਕੱਲ੍ਹ ਦੇਖ ਰਹੇ ਹਾਂ। ਅਕਸਰ ਹੀ ਅਜਿਹੀ ਕੋਈ ਖਬਰ ਆ ਜਾਂਦੀ ਹੈ ਕਿ ਕੋਈ ਨਾ ਕੋਈ ਰਿਸ਼ਤੇਦਾਰ ਕਿਸੇ ਰਿਸ਼ਤੇਦਾਰ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ, ਸਿਰਫ ਇਸੇ ਕਰਕੇ ਕਿਉਂਕਿ ਉਸਨੇ ਉਸ ਕੋਲੋਂ ਕੁਝ ਪੈਸੇ ਜਾਂ ਜ਼ਮੀਨ ਲੈਣੀ ਹੁੰਦੀ ਸੀ। ਕੁਝ ਦੇਰ ਪਹਿਲਾਂ ਹੀ ਇੱਕ ਖਬਰ ਆਈ ਸੀ ਜਿੱਥੇ ਇੱਕ ਚਾਚੇ ਨੇ ਆਪਣੇ ਭਤੀਜੇ ਨੂੰ ਗੋਲੀ ਮਾਰ ਦਿੱਤੀ, ਸਿਰਫ ਔਰ ਸਿਰਫ ਕੁਝ ਜ਼ਮੀਨ ਦੇ ਟੁਕੜੇ ਦੇ ਵਾਸਤੇ, ਕੁਝ ਪੈਸਿਆਂ ਦੇ ਵਾਸਤੇ। ਦੇਖੋ ਜੀ, ਇਸ ਤੋਂ ਵੱਧ ਨਿਗਰਿਆ ਹੋਇਆ ਰੂਪ ਸਾਡੇ ਸਮਾਜ ਦਾ ਕੀ ਹੀ ਹੋ ਸਕਦਾ ਹੈ ਕਿ ਕੋਈ ਇਨਸਾਨ, ਕੋਈ ਰਿਸ਼ਤੇਦਾਰ ਆਪਣੇ ਕਿਸੇ ਕਰੀਬੀ ਨੂੰ ਜਾਨੋਂ ਮਾਰ ਰਿਹਾ ਹੈ ਕੁਝ ਪੈਸਿਆਂ ਦਾ ਕਰਕੇ, ਕੁਝ ਜ਼ਮੀਨ ਦਾ ਕਰਕੇ। ਬਾਕੀ ਅਜਿਹੀਆਂ ਖਬਰਾਂ ਕਿਉਂ ਸਾਹਮਣੇ ਆ ਰਹੀਆਂ ਹਨ? ਦੂਜੀ ਗੱਲ ਇਹ ਕਿ ਵਿਦੇਸ਼ਾਂ ਵਿੱਚ ਜਾਣ ਦਾ ਅੱਜਕੱਲ੍ਹ ਰੁਝਾਨ ਇੰਨਾ ਵੱਧ ਕਿਉਂ ਗਿਆ ਹੈ? ਇਸ ਦਾ ਸਭ ਤੋਂ ਵੱਡਾ ਕਾਰਨ ਬੇਰੋਜ਼ਗਾਰੀ ਵੀ ਹੈ। ਸਾਡੇ ਦੇਸ਼ ਦੇ ਵਿੱਚ ਜੇ ਕੋਈ ਯੁਵਾ ਪੜ੍ਹਿਆ ਲਿਖਿਆ ਹੈ, ਪਰ ਉਸ ਨੂੰ ਨੌਕਰੀ ਤਾਂ ਮਿਲ ਹੀ ਨਹੀਂ ਰਹੀ। ਜੇਕਰ ਪੜ੍ਹੇ ਲਿਖੇ ਵਿਅਕਤੀ ਨੂੰ ਜਿੰਨੀ ਉਸਨੇ ਸਿੱਖਿਆ ਪ੍ਰਾਪਤ ਕੀਤੀ ਹੋਈ ਹੈ, ਜਿੰਨੀ ਉਸਦੀ ਕਾਮਯਾਬੀ ਉਹਨੇ ਹਾਸਲ ਕੀਤੀ ਹੋਈ ਹੈ, ਜਿੰਨਾ ਉਸਦੇ ਕੋਲੇ ਗਿਆਨ ਹੈ, ਉਸਦੇ ਹਿਸਾਬ ਨਾਲ ਹੀ ਉਸਨੂੰ ਨੌਕਰੀ ਮਿਲੇ ਤੇ ਚੰਗੀ ਤਨਖਾਹ ਮਿਲੇ, ਤਾਂ ਵਿਦੇਸ਼ਾਂ ਵਿੱਚ ਜਾ ਕੇ ਕਮਾਈ ਕਰਨ ਦਾ ਰੁਝਾਨ ਕਿਤੇ ਘਟ ਜਾਵੇਗਾ। ਇਸ ਦੇ ਉੱਤੇ ਪ੍ਰਸ਼ਾਸਨ ਨੂੰ ਵੀ ਬਹੁਤ ਹੀ ਸੋਚ ਵਿਚਾਰ ਕਰਨਾ ਚਾਹੀਦਾ ਹੈ। ਸਾਡੇ ਦੇਸ਼ ਦੇ ਯੁਵਾ ਨੂੰ ਅੱਜ ਨੌਕਰੀਆਂ ਦੀ ਲੋੜ ਹੈ ਤੇ ਉਹ ਨੌਕਰੀਆਂ ਦੇਣ, ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਨ ਕਿ ਸਾਡੇ ਸਮਾਜ ਦੇ ਯੁਵਾ ਨੂੰ, ਹਰੇਕ ਬੰਦੇ ਨੂੰ ਉਹ ਇੰਨਾ ਜੋਗਾ ਤਾਂ ਹੋਵੇ ਤਾਂ ਕਿ ਸਾਡੇ ਦੇਸ਼ ਦਾ ਹਰੇਕ ਵਿਅਕਤੀ ਆਪਣੀ ਕਮਾਈ ਕਰਕੇ ਆਪਣਾ ਢਿੱਡ ਭਰ ਸਕੇ। ਬਾਕੀ ਇਸ ਖਬਰ ਦੇ ਉੱਤੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮੈਂ ਸਿਮਰਨਜੀਤ ਕੌਰ, ਲਾਈਵ ਸੱਚ।